ਅਸਲਾਮ ਵਾਲੇਕਮ ਮੈਂ ਉਮੀਦ ਕਰਨੀ ਆ ਤੁਸਾਂ ਠੀਕ ਠਾਕ ਹੋਵੋਗੇ ਜੀ ਜਨਤ ਦੀ ਚੜ੍ਹਦੀ ਕਲਾ ਚ ਹੋਵੋਗੇ ਵੀਰੋ ਅੱਜ ਦੀ ਜਿਹੜੀ ਕਥਾ ਵੈ ਸੰਤ ਮਸਕੀਨ ਜੀ ਦੀ ਉਹ ਜਿਹੜੇ ਅੱਜ ਦੇ ਦੌਰ ਦੇ ਚੋਰ ਡਾਕੂ ਲੁੱਟੇਰੇ ਹੁਕਮਰਾਨ ਹੈ ਉਹਨਾਂ ਦੇ ਉੱਤੇ ਹੈ ਕਥਾ ਬਹੁਤ ਜ਼ਬਰਦਸਤ ਹੈ ਬੜਾ ਮਜ਼ਾ ਆਏਗਾ ਸੁਣ ਕੇ ਪਹਿਲਾਂ ਆਪਾਂ ਚੋਣਨੇ ਆ ਕਥਾ ਤੇ ਉਸ ਤੋਂ ਬਾਅਦ ਕਰਨੇ ਆ ਇਸ ਤੇ ਗੱਲ ਬਾਤ ਤੇ ਵੀਰੇ ਸ਼ਹਿਰ ਗੰਦ ਪਹਿਲ ਸਾਰੇ ਫਿਰਾਂ ਭਮਗ ਬਿੰਤੀ ਹੈਗੇ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਰੋਗ ਦੇ ਮਿਟਦਿਆਂ ਦਵਾਈ ਨੂੰ ਪਰੇ ਸੁਟਣਾ ਹੀ ਪਏਗਾ। ਹੂੰ। ਬ੍ਰह्म ਗਿਆਨ ਦੇ ਉਹਦੇ ਹੁੰਦਿਆਂ ਕਰਮ ਕਾਂਡ ਇੱਕ ਪਾਸੇ ਹੋ ਜਾਂਦਾ ਹੈ। ਪਰ ਧਾਰਮਿਕ ਜਗਤ ਵਿੱਚ ਵਿਅਰਥ ਦਾ ਕਰਮ ਕਾਂਡ ਹੈ। ਚਾਹੇ ਮੁਸਲਮ ਜਗਤ ਹੈ ਸ਼ਰਾਈ ਸ਼ਰਾਈ। ਬਿਲਕੁਲ। ਚਾਹੇ Hindu ਜਗਤ ਹੈ ਕਰਮ ਕਾਂਡ ਹੀ ਕਰਮ ਕਾਂਡ ਹੈ। ਤੇ ਜਾਇ ਸਿੱਖ ਜਗਤ ਨੂੰ ਮੈਂ ਦੇਖਦਾ ਫੋਕਾ ਕਰਮ ਕਾਂਡ ਹੀ ਕਰਮ ਕਾਂਡ ਹੈ। ਇੱਥੇ ਕੁਝ ਵੀ ਨਹੀਂ ਬੋਲਦੇ। ਇਸ ਤੋਂ ਇਲਾਵਾ ਕੁਝ ਵੀ ਨਹੀਂ। ਕਰਮ ਕਾਂਡ ਸਾਲ 6 ਮਹੀਨੇ ਤਾਂ ਤੇ ਠੀਕ ਜਾਰੀ ساری ਜ਼ਿੰਦਗੀ ਪਿਛਾ ਨਹੀਂ ਛੱਡਦਾ ਇਹ ਕਰਮ ਕਾਂਡ ਇੰਜ ਹੈ ਜਿਵੇਂ ਪਹਿਲੀ ਕਲਾਸ ਵਿੱਚ ਬੱਚੇ ਨੂੰ ਪਾਇਆ ਉਹਨੂੰ ਅਜੇ ਅੱਖਰਾਂ ਦਾ ਬੋਧ ਨਹੀਂ ਹੈ ਤਾਂ ਇਸ ਨੂੰ ਅੱਖਰਾਂ ਦਾ ਬੋਧ ਹੋ ਸਕੇ ਤਸਵੀਰਾਂ ਰਾਹੀਂ ਸਮਝਾਇਆ ਜਾਂਦਾ ਹੈ ਕ ਕਲਮ ਚ ਚਾਕੂ ਛ ਛ ਛਤਰੀ ਇਹੜਾ ਅੰਬ ਅੰਬ ਦੀ ਤਸਵੀਰ ਬਣਾਈਏ ਤਾਂ ਕਿ ਇਹਨੂੰ ਪਤਾ ਚੱਲੇ ਅੱਖਰ ਇਹੜਾ ਹੈ ਬਿਲਕੁਲ ਗੱਗਾ ਗਣੇਸ਼ ਪਰ ਸਾਡਾ ਦੇਸ਼ ਜਿਹੜਾ ਹੈ ਹੁਣ ਧਰਮ ਨਿਰਪੱਖ ਹੈ ਪਹਿਲੇ ਤੇ ਗੱਗਾ ਗਣੇਸ਼ ਮਿਲਦਾ ਸੀ ਹੁਣ ਅੱਜ ਕੱਲ ਗੱਗਾ ਗਦਾ ਮਿਲਦਾ ਹੈ ਹਟਾ ਦਿੱਤਾ ਹੈ ਗਣੇਸ਼ ਧਰਮ ਨਿਰਪੱਖ ਦਾ ਮਤਲਬ ਹੈ ਦੇਵੀ ਦੇਵਤਾਵਾਂ ਨੂੰ ਮਹਾਪੁਰਸ਼ਾਂ ਨੂੰ ਗੁਰੂ ਪੀਰ ਪੈਗੰਬਰਾਂ ਨੂੰ ਇਸ ਦੇਸ਼ ਚੋਂ ਕੱਢੋ ਇੱਕ ਪਾਸੇ ਸੁੱਟੋ ਹਾਲਾਂਕਿ ਇਹ ਹੀ ਦੇਸ਼ ਪੂਰਨ ਤੌਰ ਤੇ ਧਾਰਮਿਕ ਹੋਣ ਦਾ ਦਾਵਾ ਕਰ ਸਕਦਾ ਹੈ ਔਰ ਇਸੇ ਹੀ ਦੇਸ਼ ਨੇ ਬ੍ਰਹਮਗਣੀ ਪੈਦਾ ਕੀਤੇ ਨੇ ਅਵਤਾਰ ਪੈਦਾ ਕੀਤੇ ਨੇ ਸੰਤ ਪੈਦਾ ਕੀਤੇ ਨੇ ਦੇਵੇ ਜੋਤੀਆਂ ਦੇਵਤੇ ਪੈਦਾ ਕੀਤੇ ਪਰ ਕੀ ਕੀਤਾ ਜਾਏ ਕੁਛਰਸੇ ਤੋਂ ਮੂਰਖਾਂ ਦੇ ਹੱਥ ਦੇ ਚ ਇਹ ਦੇਸ਼ ਆਇਆ ਹੋਇਆ ਹੈ ਬਿਲਕੁਲ ਮੂੜਾਂ ਦੇ ਹੱਥ ਦੇ ਚ ਕਹਿਣ ਦੇ ਚ ਮੈਨੂੰ ਕੋਈ ਸੰਕੋਚ ਨਹੀਂ ਠੀਕ ਹੈ ਕਿਸੇ ਵਕਤ ਛੋਟੇ ਛੋਟੇ ਇਲਾਕੇ ਦੇ ਰਾਜੇ ਸਨ ਸ਼੍ਰੀ ਰਾਮ ਸ਼੍ਰੀ ਕ੍ਰਿਸ਼ਨ ਜਨਕ ਮਹਾਰਾਜਾ ਰਣਜੀਤ ਸਿੰਘ ਧਾਰਮਿਕ ਸਨ ਦੇਸ਼ ਦੀ ਫਿਜ਼ਾ ਧਾਰਮਿਕ ਬਣੀ ਹੋਈ ਸੀ ਕਿਦਰੇ ਹਰੀ ਚੰਦਰ ਸੀ ਕਿਦਰੇ ਜਨਕ ਸੀ ਰਾਮ ਵੀ ਰਾਜਾ ਸਨ ਅਯੁੱਧਿਆ ਦੇ ਸ੍ਰੀ ਕ੍ਰਿਸ਼ਨ ਵੀ ਰਾਜਾ ਸਨ ਦਵਾਰਕਾ ਦੇ ਮਹਾਰਾਜਾ ਰਣਜੀਤ ਸਿੰਘ ਵੀ ਰਾਜਾ ਸਨ ਪੰਜਾਬ ਦੇ ਹੂੰ ਬਿਲਕੁਲ ਗੁਰਮੁਖ ਪਹਿਲੇ ਸਨ ਗੁਰਸਿੱਖ ਪਹਿਲੇ ਸਨ ਰਾਜਾ ਬਾਦ ਦੇ ਸਨ ਕੋਈ ਵੀ ਚੀਜ਼ ਕੀਮਤੀ ਘਰ ਦੇ ਚ ਆਏ ਮਹਾਰਾਜਾ ਸਾਹਿਬ ਨੂੰ ਰਣਜੀਤ ਸਿੰਘ ਨੂੰ ਗੁਰੂ ਚੇਤੇ ਆ ਜਾਂਦਾ ਹੈ ਹੂੰ ਵਾਹ ਕਹਿੰਦੇ ਨੇ ਨਿਜ਼ਾਮ ਹైదరాబాద్ ਕੁਝ ਮੁਸ਼ਕਿਲ ਦੇ ਚ ਪਿਆ ਉਨੇ ਮਹਾਰਾਜਾ ਰਣਜੀਤ ਸਿੰਘ ਤੋਂ ਮਦਦ ਮੰਗੀ ਫੌਜ ਦੀ ਆਖਿਆ ਘੱਟ ਤੋਂ ਘੱਟ 1000 ਖਾਲਸਾ ਮੈਨੂੰ ਚਾਹੀਦਾ ਹੈ ਮੇਰੀ रियासत ਵਿੱਚ ਬਗਾਵਤ ਹੈ ਮੈਂ ਤੁ ਕਾਬੂ ਨਹੀਂ ਹੋ ਰਹੀ ਮਹਾਰਾਜਾ ਸਾਹਿਬ ਨੇ ਉਸ ਜ਼ਮਾਨੇ ਚ 1000 ਖਾਲਸੇ ਲਾਹੌਰ ਤੋਂ ਭੇਜੇ ਜਿਨ੍ਹਾਂ ਨੂੰ ਅੱਜ ਅਸੀਂ ਦਕਨੀ ਸਿੰਘ ਕਹਿੰਦੇ ਹਾਂ ਮਹਾਰਾਸ਼ਟਰ ਦੇ ਜੋ ਰਹਿੰਦੇ ਨੇ ਤਮਿਲਨਾਡ ਦੇ ਜੋ ਰਹਿੰਦੇ ਨੇ ਆਂਧਰਾ ਦੇ ਜੋ ਰਹਿੰਦੇ ਨੇ ਕੇ ਪੋਈ ਨੇ ਜੋ ਮਹਾਰਾਜਾ ਸਾਹਿਬ ਨੇ ਭੇਜੇ ਸਨ ਅੱਜ ਉਹਨਾਂ ਦੀ ਬਹੁਤ ਵੱਡੀ ਤਾਦਾਦ ਹੈ ਪਰ ਉੱਥੇ ਹੀ ਉਹਨਾਂ ਨੇ ਸ਼ਾਦੀਆਂ ਦੇ ਸਿਲਸਲੇ ਚਲਾਏ ਤੋਂ ਮਿਕਸ ਜਿਹਾ ਫੈਮਿਲੀ ਹੋ ਗਈ ਹੈ ਉਹਨਾਂ ਦੀ ਰੰਗ ਰੂਪ ਵੀ ਉਹਨਾਂ ਦਾ ਆਂਧਰਾ ਤਾਮਲ ਜਾਂ ਮਹਾਰਾਸ਼ਟਰ ਜੈਸਾ ਹੋ ਗਿਆ ਹੈ ਲੇਕਿਨ ਸਿੱਖੀ ਦਾ ਜਜ਼ਬਾ ਬੜਾ ਪਰਬਲ ਹੈ ਧਕਨੀ ਸਿੰਗਾ ਦੇ ਵਿੱਚ ਇੰਜ ਕਹਿ ਲਓ ਸਿੱਖੀ ਦੀ ਸਹੀ ਤਸਵੀਰ ਉਹਨਾਂ ਕੋਲ ਮੌਜੂਦ ਹੈ ਹਾਂ ਸਿੱਖੀ ਭਾਵ ਵੀ ਮੌਜੂਦ ਹੈ ਸਿੱਖੀ ਜਜ਼ਬਾ ਵੀ ਮੌਜੂਦ ਹੈ ਜਦ ਨਿਜ਼ਾਮ ਹైదరాబాద్ ਉਸ ਨੇ ਦੇਖਿਆ ਇਨਾ 1000 ਖਾਲਸਿਆਂ ਨੇ ਅਮਨ ਬਹਾਲ ਕਰ ਦਿੱਤਾ ਹੈ ਔਰ ਖੁਸ਼ੀ ਵਜਾ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਨ ਤੇ निजाम हैदराबाद ने एक बड़ी खूबसूरत चाननी भेजी चंदोआहा जिस दिन लाहौर तकरीब मनाई जा रही थी महाराजा साहब चाननी बन दी गई सिंघासन थे। महाराजा साहब सभा निगाह चली गई चंदोए थे चाननी थे। बड़ी खूबसूरत ਹੀਰੇ ਜੜਤ ਮੋਤੀ ਜੜਤ ਨੀਲਮ ਦੇ ਛੋਟੇ ਛੋਟੇ ਟੁਕੜੇ ਜੜੇ ਹੋਏ ਜ਼ਰਰੀ ਦਾ ਕੰਮ ਦਾਸ ਨੇ ਕਈ ਦਫਾ ਇਸ ਚਾਨਣੀ ਦੇ ਦਰਸ਼ਨ ਕੀਤੇ ਨੇ ਤੋਸ਼ੇ ਖਾਨੇ ਚ ਚੁੰਕੇ ਦਾਸ ਇੱਕ ਮਹੀਨਾ ਹਰ ਸਾਲ ਹਾਜ਼ਰੀ ਦਰਬਾਰ ਸਾਹਿਬ ਵਰਦਾ ਗੁਰੂ ਰਾਮਦਾਸ ਜੀ ਮਹਾਰਾਜ ਦੇ ਕੁਰਪੁਰਬ ਤੋਂ ਲੈ ਕੇ ਦੀਵਾਲੀ ਤੱਕ ਕਿਸੇਵਕਤ ਸਿੰਘ ਸਾਹਿਬ ਗੈਣੀ ਚੇਤ ਸਿੰਘ ਸਾਹਿਬ ਦਾ ਹੈਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਮੇਰੇ ਕੋਲ ਪ੍ਰਣ ਲੈ ਲਿਆ ਇਹ ਮਹੀਨਾ ਤੁਸੀਂ ਕਿਧਰੇ ਵੀ ਨਹੀਂ ਜਾਣਾ ਚਾਹੇ ਕੁਝ ਵੀ ਹੋਵੇ ਜਾਂ ਕਿਧਰੇ ਵੀ ਹੋਵੇ ਤੁਹਾਡੀ ਸਿਹਤ ਠੀਕ ਹੋ ਵੀ ਤੁਹਾਡਾ ਸਰੀਰ ਹੈ ਉਹ ਤੁਸੀਂ ਗੁਰੂ ਰਾਮਦਾਸ ਦੇ ਦਰ ਤੇ ਹਾਜ਼ਰੀ ਭਰਨੀ ਹੈ ਤਾਂ ਮੈਂ ਹਾਜ਼ਰੀ ਭਰ ਰਿਹਾ ਸ਼ੌਕ ਨਾਲ ਮੈਂ ਉਸ ਚਾਨਣੀ ਦੇ ਬਾਕੀ ਸਾਜ਼ੋ ਸਮਾਨ ਦੇ ਸਾਲ ਦੇ ਸਾਲ ਮੈਂ ਦਰਸ਼ਨ ਕਰਦਾ ਸੀ ਕੁਛ ਇਹ ਚਾ ਪੋਸ਼ਾਖਾਨਾ ਖੁਲਵਾ ਕੇ ਬਦਕਿਸਮਤੀ 'ਚ 184 ਦੇ ਚੋ ਜਲ ਕੇ ਖਾਕ ਹੋ ਗਈ ਨਹੀਂ ਰਹੀ ਇਹ ਚਾਨਣੀ ਜਿਸ ਵਕਤ ਸਿੰਘਾਸਣ ਦੇ ਉੱਪਰ ਬਣੀ ਗਈ ਮਹਾਰਾਜਾ ਸਭ ਦੇਖਦੇ ਨੇ ਦੇਖਦੇ ਹੀ ਰਹ ਗਏ ਕੁਛ ਦਿਨ ਐਲਕਾਰਾਂ ਦਾ ਇਹ ਚਾਨਣੀ ਇਹ ਚੰਦੋਆ ਇਹ ਕਦੋਂ ਬਣਾਇਆ ਐਲਕਾਰ ਕਹਿੰਦੇ ਨੇ ਮਹਾਰਾਜਾ ਸਭ ਬਣਾਇਆ ਨਹੀਂ ਸੀ ਇਹ ਤੇ ਨਜ਼ਾਮ ਹైదరాబాద్ ਨੇ ਆਪ ਨੂੰ ਭੇਟ ਭੇਜੀ ਹੈ ਕਿ ਸਭ ਤੋਂ ਕੀਮਤੀ ਤੇ ਖੂਬਸੂਰਤ ਜਾਣ ਕੇ ਸੀ ਬਣ ਦਿੱਤੀ ਖੜੇ ਨੇ ਥੋੜਾ ਜਿਆ ਸੋਚ ਹੀ ਪਏ ਗਏ ਤੇ ਫਿਰ ਕਹਿਣ ਲੱਗੇ ਉਤਾਰੋ ਸੁਣੋ ਉਤਾਰੋ ਜਿਨ੍ਹਾਂ ਐਲਕਾਰਾਂ ਨੇ ਚਾਨਣੀ ਬਣਵਾਈ ਸੀ ਉਹਨਾਂ ਨੂੰ ਤੇ ਕੰਬੜੇ ਛਿੜ ਗਏ ਜਿਵੇਂ ਕੋਈ ਗਲਤੀ ਹੋ ਗਈ ਜਿਵੇਂ ਪੁੱਲ ਹੋ ਗਏ ਇੱਕ ਨੇ ਹਿੰਮਤ ਕਰਕੇ ਪੁੱਛ ਲਿਆ ਮਹਾਰਾਜਾ ਸਾਹਿਬ ਕਿ ਇਹ ਚਾਨਣੀ ਤੁਹਾਡੀ ਸ਼ਾਨ ਦੇ ਛਾਇਆ ਨਹੀਂ ਹੈ ਅਸੀਂ ਤੇ ਖੂਬਸੂਰਤ ਤੇ ਕੀਮਤੀ ਜਾਣ ਕੇ ਬੰਦ ਦਿੱਤੀ ਸੀ ਆਪ ਦਾ ਹੁਕਮ ਉਤਾਰਨ ਦਾ ਉਤਾਰਦੇ ਹਾਂ ਕੀ ਵਾਕਈ ਇਹ ਆਪ ਦੀ ਸ਼ਾਨ ਦੇ ਛਾਇਆ ਨਹੀਂ ਹੈ ਪਤਾ ਹੈ ਮਹਾਰਾਜਾ ਸਭ ਕੀ ਕਹਿੰਦੇ ਨੇ ਇਹ ਇਤਨੀ ਸੁੰਦਰ ਹੈ ਇਹ ਇਤਨੀ ਖੂਬਸੂਰਤ ਹੈ ਇਹ ਇਤਨੀ ਮਨਮੋਹਕ ਹੈ ਇਹ ਦਰਬਾਰ ਸਾਹਿਬ ਦੇ ਸਿਰ ਤੇ ਸੁਲਣੀ ਚਾਹੀਦੀ ਏ ਇਹ ਗੁਰੂ ਰਾਮਦਾਸ ਜੀ ਦੇ ਸਿਰ ਦਾ ਚੰਦੋ ਆ ਬਣਨਾ ਚਾਹੀਦਾ ਮੇਰੇ ਸਿਰ ਦਾ ਨਹੀਂ ਵਾਹ ਉਸ ਵਤਨ ਬਜਵਾ ਦਿੱਤੀ ਉਤਾਰ ਦਿੱਤੀ ਘਰ ਦੇ ਵਿੱਚ ਤਾਕਤ ਵੱਧਦੀ ਜਾ ਰਹੀ ਏ ਸਾਜ਼ੋ ਸਮਾਨ ਵੱਧਦਾ ਜਾ ਰਿਹਾ ਏ ਪਦਾਰਥ ਵੱਧੇ ਜਾ ਰਹੇ ਨੇ ਮਹਾਰਾਜਾ ਸਾਹਿਬ ਦੇ ਫਿਰ ਦੇ ਵਿੱਚ ਪ੍ਰਮਾਤਮਾ ਦਾ ਪ੍ਰੇਮ ਵੱਧਦਾ ਜਾ ਰਿਹਾ ਏ ਰਾਜ ਸਤਾ ਵੱਧਦੀ ਜਾ ਰਹੀ ਹੈ ਗੁਰੂ ਭਗਤੀ ਵੀ ਵੱਧਦੀ ਜਾ ਰਹੀ ਹੈ ਆਮ ਕੀ ਹੁੰਦਾ ਹੈ ਘਰ ਦੇ ਵਿੱਚ ਪਦਾਰਥ ਆਣੇ ਸ਼ੁਰੂ ਹੋਏ ਤੇ ਘਰ ਦੇ ਚੋਂ ਰਹਿਤ ਵੈਤ ਨਿਕਲਣੇ ਸ਼ੁਰੂ ਹੋ ਗਏ ਧਨ ਚੌਖਾ ਆਣਾ ਸ਼ੁਰੂ ਹੋ ਗਿਆ ਹਿਰਦੇ ਚ ਧਰਮ ਨਿਕਲਣਾ ਸ਼ੁਰੂ ਹੋ ਗਿਆ ਘਰ ਪਦਾਰਥਾਂ ਨਾਲ ਭਰ ਗਿਆ ਹਿਰਦਾ ਪਰਮਾਤਮਾ ਤੋਂ ਖਾਲੀ ਹੋ ਗਿਆ ਉਹਦੀ ਯਾਦ ਤੋਂ ਖਾਲੀ ਹੋ ਗਿਆ ਇਸ ਤਰ੍ਹਾਂ ਹੀ ਹੁੰਦਾ ਹੈ ਪਰ ਰਾਜ ਸਿੰਘਾਸਣ ਤੇ ਬੈਠ ਕੇ श्री कृष्ण दी आत्मा ਤੋਂ ਗੀਤਾ ਦਾ ਫਲਸਫਾ ਨਿਕਲਦਾ ਹੈ। RAM ਦੇ ਰੋਮ ਰੋਮ ਦੇ ਚੋਂ ਮਰਿਆਦਾ ਨਿਕਲਦੀ ਹੈ। ਮਹਾਰਾਜਾ ਰਣਜੀਤ ਸਿੰਘ ਦੇ ਰੋਮ ਰੋਮ ਦੇ ਚੋਂ ਭਗਤੀ ਨਿਕਲਦੀ ਹੈ। ਹਰੀਸ਼ ਚੰਦਰ ਦੇ ਰੋਮ ਰੋਮ ਦੇ ਚੋਂ ਸਚਾਈ ਨਿਕਲਦੀ ਹੈ। ਇਹ ਦੇਸ਼ ਧਾਰਮਿਕ ਰਾਜਿਆਂ ਦਾ ਦੇਸ਼ ਸੀ। ਬਦਕਿਸਮਤ ਅਧਾਰਮਕ ਲੋਗਾਂ ਦੇ ਹੱਥੇ ਚਾ ਗਿਆ। ਉਹ ਦੇਸ਼ ਦੇ ਜੋ ਪਸਤੀ ਖਾਸ ਕਰਕੇ اخਲਾਕੀ ਪਸਤੀ ਹਰ ਬਖ ਦੀ ਜਿਹੜੀ ਪਸਤੀ ਅਸੀਂ ਦੇਖਦੇ ਹਾਂ ਭਾਵੇਂ ਕੋਈ ਕੁਛ ਅਖੇ ਮੈਂ ਇਸ ਦਾ ਇੱਕੇ ਕਾਰਨ ਸਮਝਦਾ ਧਰਮ ਨਿਰਪੇਖ ਸਿਆਸਤ ਰਾਜਨੀਤੀ ਧਰਮ ਚਾਹੀਦਾ ਹੈ ਵਿਵਹਾਰ ਦੇ ਚਾਕੇ ਵਿਵਹਾਰ ਦੇ ਵਿੱਚ ਬੇਈਮਾਨੀ ਨਾ ਹੋਵੇ ਧਰਮ ਚਾਹੀਦਾ ਹੈ ਪਰਿਵਾਰ ਦੇ ਚਾਕੇ ਪਰਿਵਾਰ ਦੇ ਵਿੱਚ ਕਲਕ੍ਰੇਸ਼ ਨਾ ਹੋਵੇ ਤੇ ਰਿਸ਼ਤਿਆਂ ਦੇ ਦਰਾਣਾ ਨਾ ਪਵੇ ਧਰਮ ਚਾਹੀਦਾ ਹੈ ਰਾਜਨੀਤੀ ਦੇ ਚ ਤਾਂ ਕਿ ਰਾਜਨੀਤੀ ਦੇ ਚ ਖਵਾ ਖਾਈ ਨਾ ਹੋਵੇ ਜੋ ਹੈ ਤਸ਼ਦਦ ਤੇ ਜ਼ੁਲਮ ਨਾ ਆਵੇ اور ਖਵਾ ਖਾਈ ਨਾ ਆਵੇ ਹੁਣ ਤੇ ਕੀ ਹੈ ਜੋ ਇੱਕ ਬੰਦੇ ਦੀ ਜੇਬ ਕੱਟ ਲਵੇ ਉਹ ਚੋਰ ਹੈ ਜੇਬ ਕਤਰ ਹੈ ਕਿ ਜਿਹੜਾ ਸਾਰੇ ਮੁਲਕ ਦੀ ਜੇਬ ਕੱਟ ਲਵੇ ਮਨਿਸਟਰ ਹੈ ਜੇ ਮਨਿਸਟਰ ਹੈ ਜੋ ਕਿਸੇ ਇੱਕ ਬੰਦੇ ਦੀ ਮੂੰਹ ਦੀ ਬੁਰਕੀ ਖੋਲ ਲਵੇ ਅਸੀਂ ਉਸ ਨੂੰ ਡਗੈਤ ਕਹਿੰਦੇ ਆਂ ਥੋਰ ਕਹਿੰਦੇ ਆਂ ਪਰ ਜੋ ਬੰਦਿਆਂ ਦੇ ਨਾਲ-ਨਾਲ ਗਵਾਂ ਦਾ ਚਾਰਾ ਵੀ ਸਾਰਾ ਹਜ਼ਮ ਕਰ ਜਾਇਓ ਮਨਿਸਟਰ ਹੁੰਦੇ ਉਹ ਤਾਕਤਵਰ ਨੇ ਹਾਲਾਤ ਇਹ ਨੇ ਇੱਕ ਹਕੀਕਤ ਹੈ ਇੱਕ ਸਚਾਈ ਹੈ ਮੁਖ्तसर ਜਿਹਾ ਹੈ ਮਹਿਰਸ ਕਰਾਂ ਦੇਸ਼ ਧਾਰਮਿਕ ਸਾਰੇ ઋષਿ ਮੁਨੀ ਸੰਤ ਮਹਾਪੁਰਸ਼ ਇਸ ਦੇਸ਼ ਦੇ ਜਨਮ ਹੇ ਇਸ ਦੇਸ਼ ਦੀ ਐਸੀ ਹਵਾ ਐਸੀ ਫਿਜ਼ਾ ਐਸੀ ਵਾਈਬ੍ਰੇਸ਼ਨ ਮੈਂ ਦੇਖਦਾ ਬਾਹਰ ਦੇ ਦੇਸ਼ਾਂ ਦੀ ਵੀ ਆਪਣੀ ਕੁਵਾਈਬ੍ਰੇਸ਼ਨ ਹੈ ਉੱਥੇ ਸੈਂਟਿਸਟ ਪੈਦਾ ਹੁੰਦੇ ਨੇ ਵਿਗਿਆਨਕ ਪੈਦਾ ਹੁੰਦੇ ਨੇ ਦਾਰਸ਼ਨਿਕ ਪੈਦਾ ਹੁੰਦੇ ਨੇ ਮਨੋਵਿਗਿਆਨਕ ਪੈਦਾ ਹੁੰਦੇ ਨੇ ਸੰਤ ਨੇ ਸੰਤ ਇਸ ਦੇਸ਼ ਨੇ ਪੈਦਾ ਕੀਤੇ ਇਸ ਦੇਸ਼ ਦੀ ਫਿਜ਼ਾ ਇਸ ਦੇਸ਼ ਦੇ ਹਾਲਾਤ ਇਸ ਦੇਸ਼ ਦਾ ਵਾਤਾਵਰਨ خیر ਮੁਖਤਸਰ ਮੈਂ ਅਰਜ਼ ਕਰਾਂ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਗਮ ਚੇ ਬਾਸ਼ਤ ਚੀਜ਼ ਤਾਂ ਸ਼ਾਦੀ ਗਮ ਕੀ ਹੈ ਗਮ ਕਿਸ ਨੂੰ ਅਖੋਗੇ ਗਮ ਪਰ ਸ਼ਾਦੀ ਕੀ ਹੈ ਖੁਸ਼ੀ ਕੀ ਹੈ ਸ਼ਾਦੀ ਦੇ ਅਰਥ ਆਨੰਦ ਕਾਰਜ ਵਿਆਹ ਨਹੀਂ ਹੈ ਇਹ ਗੱਲ ਵੱਖਰੀ ਹੈ ਸਾਡੇ ਦੇਸ਼ ਦੇ ਸ਼ਾਦੀ ਦੇ ਅਰਥ ਵਿਆਹ ਕਰਦੇ ਨੇ ਇਹ ਲਵਜ਼ ਫਾਰਸੀ ਜ਼ੁਬਾਨ ਦਾ ਹੈ ইরਾਨੀ ਭਾਸ਼ਾ ਦਾ ਲਵਜ਼ ਹੈ ਇਹ ਦਿਲ ਸ਼ਾਦ ਹਸਤ ਇਹ ਦਿਲ ਬੜਾ ਖੁਸ਼ ਹੈ ਸ਼ਾਦ ਦਾ ਮਤਲਬ ਖੁਸ਼ ਸ਼ਾਦੀ ਦਾ ਮਤਲਬ ਖੁਸ਼ੀ ਇਹ ਖਾਨਾ ਹੈ ਸ਼ਾਦੀ ਹਸਤ ਇਸ ਘਰ ਦੇ ਵਿੱਚ ਖੁਸ਼ੀ ਨਹੀਂ ਵਿਆਹ ਲਈ ਆਨੰਦ ਕਾਰਜ ਲਈ ਉਹਨਾਂ ਕੋਲ ਦੂਜਾ ਇਸਲਾਮੀ ਸ਼ਬਦ ਹੈ ਨਿਕਾਹ ਇਸ ਘਰ ਦੇ ਵਿੱਚ ਨਿਕਾਹ ਹੋ ਰਿਹਾ ਹੈ ਨਿਕਾਹ ਤੋਂ ਮੁਰਾਦ ਲੈਣੇ ਵਿਆਹ ਹੋ ਰਿਹਾ ਹੈ ਆਨੰਦ ਕਾਰਜ ਹੋ ਰਿਹਾ ਹੈ ਸ਼ਾਦੀ ਲਬਜ਼ ਉਹ ਖੁਸ਼ੀ ਲਈ ਵਰਤਦੇ ਨੇ ਪਰ ਸਾਡੇ ਦੇਸ਼ ਦੇ ਵਿੱਚ ਇਸ ਦੇ ਅਰਥ ਵਿਵਾਹ ਬਣ ਗਏ ਨਿਕਾਹ ਬਣ ਗਏ ਆਨੰਦ ਕਾਰਜ ਬਣ ਗਏ ਭਾਈ ਸਾਹਿਬ ਭਾਈ ਨੰਦ ਲਾਲ ਸ਼ਾਦੀ ਲਫ਼ਜ਼ ਨੂੰ ਖੁਸ਼ੀ ਦੇ ਰੂਪ ਵਿੱਚ ਲੈਂਦੇ ਨੇ ਗਮ ਚ ਬਾਸ਼ਦ ਗਮ ਕੀ ਹੈ ਚੀਜ਼ ਤਾਂ ਸ਼ਾਦੀ ਖੁਸ਼ੀ ਕੀ ਹੈ ਤੇ ਅਸੀਂ ਪੁੱਛ ਸਕਦੇ ਹਾਂ ਭਾਈ ਨੰਦ ਲਾਲ ਕੋਲ ਸਾਨੂੰ ਇਤਨਾ ਵੀ ਗਿਆਨ ਨਹੀਂ ਖੁਸ਼ੀ ਕੀ ਹੈ ਤੇ ਗਮ ਕੀ ਹੈ ਯਕੀਨ ਜਾਨੋ ਨਹੀਂ ਪਤਾ ਨਾ ਖੁਸ਼ੀ ਦੇ ਕਾਰਨਾਂ ਦਾ ਪਤਾ ਹੈ ਨਾ ਗਮ ਦੇ ਕਾਰਨਾਂ ਦਾ ਪਤਾ ਹੈ ਨਾ ਦੁੱਖਾਂ ਦੇ ਬੀਜ ਦਾ ਪਤਾ ਹੈ ਨਾ ਸੁੱਖਾਂ ਦੇ ਮੂਲ ਦਾ ਪਤਾ ਹੈ ਨਹੀਂ ਪਤਾ ਮਨੁੱਖੀ ਇਹ ਹਕੀਕਤ ਹੈ ਇਸੇ ਵਾਸਤੇ ਸੁਖ ਕੇ ਹੇਤ ਬਹੁਤ ਦੁਖ ਪਾਵਤ ਸੇਵ ਕਰਤ ਜਨ ਜਨ ਕੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਸਾਰੇ ਉਦਮ ਵਸੀਲੇ ਤੇ ਬੰਦਾ ਸੁਖ ਵਾਸਤੇ ਕਰਦਾ ਹੈ ਪੱਲੇ ਸਿਵਾਏ ਦੁੱਖ ਦੇ ਹੋਰ ਕੁਝ ਨਹੀਂ ਪੈਂਦਾ ਇਸ ਦਾ ਮਤਲਬ ਹੈ ਜਿਹੜਾ ਬੀਜ ਬੋਰਿਆ ਸੀ ਸੋਚਦਾ ਸੀ ਇਸ ਤੋਂ ਸੁੱਖ ਨਿਕਲੇਗਾ ਨਿਕਲੇਗਾ ਦੁੱਖ ਸੁਖ ਕੇ ਹੈ ਬਹੁਤ ਦੁੱਖ ਪਾਵਤ ਸੇਵ ਕਰਤ ਜਨ ਜਨ ਕੀ ਸੰਸਾਰ ਦੇ ਵਿੱਚ ਪਦਾਰਥਾਂ ਰਾਹੀਂ ਪਰਿਵਾਰ ਰਾਹੀਂ ਧਨ ਰਾਹੀਂ ਲੋੜਾਂ ਦੀ ਪੂਰਤੀ ਹੋ ਸਕਦੀ ਹੈ ਸੁੱਖ ਨਹੀਂ ਮਿਲੇਗਾ ਨਹੀਂ ਤੇ ਸਾਰੇ ਧਨਵਾਨ ਸੁਖੀ ਹੋਣੇ ਚਾਹੀਦੇ ਨੇ ਸਾਰੇ ਹੀ ਰੋ ਰਹੇ ਨੇ ਪੁੱਤਰ ਮਿਲ ਗਏ ਇੱਕ ਲੋੜਾਂ ਦੀ ਪੂਰਤੀ ਹੋ ਗਈ ਸੁੱਖ ਨਹੀਂ ਮਿਲੇਗਾ ਨਹੀਂ ਤੇ ਸਾਰੇ ਪੁੱਤਰਾਂ ਵਾਲੇ ਸੁਖੀ ਹੋਣੇ ਚਾਹੀਦੇ। ਪਤਨੀ ਮਿਲ ਗਏ ਪਤਨੀ ਮਿਲ ਗਈ ਹੈ। ਜੈਸ ਘਰਾਣਾ ਮਿਲ ਗਿਆ। ਲੋੜਾਂ ਦੀ ਪੂਰਤੀ ਹੋ ਗਈ ਸੁੱਖ ਨਹੀਂ ਮਿਲਦਾ। ਨਹੀਂ ਤੇ ਸਾਰੇ ਪਰਿਵਾਰਕ ਜੀਵਨ ਵਾਲੇ ਸੁਖੀ ਹੋਣੇ ਚਾਹੀਦੇ। ਸਬਰੋਂ ਦੇ ਕਿੱਟ ਦੇ ਮਿਲਦੇ ਪੈ ਸੁਖੀ ਤੇ ਇੱਕ ਵੀ ਨਹੀਂ ਮਿਲਦਾ। ਸੁੱਖ ਨਾਹੀਂ ਹਰ ਭਗਤ ਬਿਨਾ ਮਨੁੱਖ ਨੂੰ ਨਹੀਂ ਪਤਾ। ਨਾ ਸੁੱਖਾਂ ਦੇ ਮੋਲ ਦਾ ਨਾ ਦੁੱਖਾਂ ਦੇ ਮੋਲ ਦਾ ਗਮ ਚੇ ਬਾਸ਼ਦ ਗਮ ਕੀ ਹੈ ਚੀਸਤ شادی ਖੁਸ਼ੀ ਕੀ ਹੈ ਭਾਈ ਸਾਹਿਬ ਖੁਦ ਜਵਾਬ ਦਿੰਦੇ ਨੇ ਲੱਗਦਾ ਇੰਜ ਹੈ ਉਹਨਾਂ ਨੂੰ ਵੀ ਪਤਾ ਸੀ ਆਮ ਬੰਦਿਆਂ ਦੇ ਕੋਲ ਸੁੱਖ ਦੁੱਖ ਦੇ ਜਿਹੜੇ ਬੀਜ ਨੇ ਗਲਤ ਨੇ ਸੋਚ ਬਹੁ ਜਿਹੜੀ ਹੈ ਗਲਤ ਨੇ ਗਮ ਚੇ ਬਾਸ਼ਦ ਗਫਲਤ ਅਜ਼ਿਆਦੇ ਖੁਦਾ ਪਰਮਾਤਮਾ ਨੂੰ ਭੁੱਲ ਜਾਣਾ ਬਸ ਇਹੀ ਦੁੱਖ ਹੈ ਹੋਰ ਕੋਈ ਦੁੱਖ ਨਹੀਂ ਚੀਜ਼ ਤੇ ਸ਼ਾਦੀ ਖੁਸ਼ੀ ਕੀ ਹੈ ਯਾਦ ਆਂਬਾ ਮੰਤਹਾ ਉਹਨੂੰ ਯਾਦ ਕਰਨਾ ਹੀ ਖੁਸ਼ੀ ਹੈ ਹੋਰ ਕੋਈ ਖੁਸ਼ੀ ਨਹੀਂ ਅਗਰ ਪਰਮਾਤਮਾ ਦੀ ਯਾਦ ਨਹੀਂ ਤਾਂ ਚੰਗੇ ਪਰਿਵਾਰ ਦੇ ਹੁੰਦਿਆਂ ਵੀ ਮਨ ਉਕਰੋਂਦਾ ਰਹੇਗਾ ਜੇਬ ਭਰੀ ਹੋਈ ਹੈ ਧਨ ਨਾਲ ਪਦਾਰਥਾਂ ਨਾਲ ਘਰ ਭਰਿਆ ਹੋਇਆ ਹੈ ਪੇਟ ਭਰਿਆ ਹੋਇਆ ਚੰਗੇ ਭੋਜਨ ਨਾਲ मान मर्यादा भी सब कुछ है लेकिन रोम रोम इसका रोएगा तड़पेगा क्योंकि परमात्मा की याद नहीं और जितना जगत इसनों कहेगा बहुत बड़ा मनुख है क्योंकि छोटी का धनवान है महाराज कहते बड़े बड़े जो दिशे लोग तिनको व्यापे चिंता रो बड़े रोगी मिलने बड़े दुखी मिलने परेशान मिलने गए बेजार मिलने गए ਗਮ ਚੇ ਬਾਸ਼ਦ ਗਮ ਕੀ ਹੈ ਪਰਮਾਤਮਾ ਨੂੰ ਭੁੱਲ ਜਾਣਾ ਔਰ ਖੁਸ਼ੀ ਕੀ ਹੈ ਚੀਸ ਤਿ ਸ਼ਾਦੀ ਯਾਦ ਆਵਾਂ ਮਨ ਤੇ ਹ ਉਸ ਲਾ ਇੰਤਿਹਾਰ ਪਰਮਾਤਮਾ ਨੂੰ ਯਾਦ ਕਰਨਾ ਬਸ ਇਹੀ ਖੁਸ਼ੀ ਹੈ ਉਹਨੂੰ ਭੁੱਲ ਜਾਣਾ ਬਸ ਇਹੀ ਦੁੱਖ ਹੈ ਔਰ ਇਹ ਕਿਤਨਾ ਕ ਵੱਡਾ ਦੁੱਖ ਹੈ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ ਪਰਮੇ ਸ਼ਰਤੇ ਹੁਲਿਆ ਵਿਆਪਨ ਸਬੇ ਰੋਗ ਮੈਂ ਫਿਰ ਦਰਾਮਾ ਅਸੀਂ ਪ੍ਰਮਾਤਮਾ ਨੂੰ ਗਵਾਇਆ ਨਹੀਂ ਗਵਾ ਨਹੀਂ ਸਕਦੇ ਬੁਲਾਇਆ ਹੈ ਬੁਲ ਸਕਦੇ ਜਿਹਨੂੰ ਭੁੱਲ ਗਿਆਂ ਰਿਸ਼ਤਾ ਟੁੱਟਦਾ ਹੈ ਜਿਸ ਦੀ ਯਾਦ ਆਵੇ ਰਿਸ਼ਤਾ ਜੁੜਦਾ ਹੈ ਕੀਰਤਨ ਇੱਕ ਬਹਾਨਾ ਹੈ ਕਥਾ ਇੱਕ ਬਹਾਨਾ ਹੈ ਪਾਠ ਪੂਜਾ ਇੱਕ ਬਹਾਨਾ ਹੈ ਇਹ ਸਾਰੇ ਧਾਰਮਿਕ ਮੰਦਰ ਬਹਾਨੇ ਨੇ ਵੀ ਕਿਸੇ ਬਹਾਨੇ ਨਾਲ ਉਸ ਦੀ ਯਾਦ ਚੱਲ ਪਵੇ ਤੁਦ ਚਿਤ ਆਏ ਮਹਾ ਆਨੰਦ ਤੇਰੀ ਯਾਦ ਮਹਾ ਆਨੰਦ ਹੈ ਜੇ ਸਵੇਰੇ ਸੌ ਮਰ ਜਾਏ ਜੀਔਰ ਜੋ ਭੁੱਲ ਜਾਏ ਉਹਦੀਆਂ ਸਾਰੀਆਂ ਹੀ ਖੁਸ਼ੀਆਂ ਮਰ ਜਾਂਦੀਆਂ ਉਸਦੇ ਸਾਰੇ ਖੇੜੇ ਮਰ ਜਾਂਦੇ ਉਸਦਾ ਸਾਰਾ ਹੀ ਸੁੱਖ ਮਰ ਜਾਂਦਾ ਤੇ ਸੁੱਖ ਮਰ ਗਏ ਖੇੜੇ ਮਰ ਗਏ ਖੁਸ਼ੀਆਂ ਮਰ ਗਈਆਂ ਤੇ ਰਿਆ ਕੀ ਫਿਰ ਮਨੁੱਖ ਕੋਲ ਮਨੁੱਖ ਤੇ ਇੱਕ ਜੀਮਦੀ ਜਾਗਦੀ লাশ ਹੋਵੇਗਾ ਔਰ ਕੀ ਹੈ ਕਈ ਮਨੁੱਖ ਮੁਸਾਖੀ maaf ਮੈਂ ਦੇਖਣਾ ਬਸ ਸਰੀਰ ਨੂੰ ਟੋਹ ਰਹੇ ਨੇ ਜਿਵੇਂ ਆਪਣੀ লাশ ਆਪ ਬੈਠ ਹੁੰਦੇ ਨੇ कुछ भी नहीं सुख मर गया चैन मर गया सकुन मर गया शांति नहीं, नहीं है सुख नहीं है रस नहीं है रास मर चुके हैं, सुख तो मर चुके हैं आनंद तो मर चुके हैं सुकून मर गया है शांति मर गई है कुछ भी नहीं ये तो अपनी लाश आप भी फर्क सिर्फ इतना है ਕਿਸੇ ਇੱਕ ਦਿਨ ਚਾਰ ਮਨੁੱਖ ਮਨੁੱਖ ਦੇ ਅਰਥੀ ਚੁੱਕ ਕੇ ਸ਼ਮਸ਼ਾਨ ਘਾੜ ਦੇ ਵਿੱਚ ਪੁਚਾ ਦੇਂਦੇ ਨੇ ਪਰ ਇਹ ਆਪਣੀ ਅਰਥੀ ਆਪ ਪਿਆ ਗਸੇਸ਼ ਨੇ ਇਸ ਦਾ ਜੀਵਦਾ ਜਾਗਦਾ ਪਿਆ ਸਿਰਫ ਸਵਾਸਾਂ ਦੇ ਚੱਲਣ ਨੂੰ ਜੀਵਦਾ ਜਾਗਦਾ ਨਹੀਂ ਆਖੀਦਾ ਇਹ ਵੀ ਮੈਂ ਅਰਜ਼ ਕਰਦੇ ਹਾਂ ਜਿੰਨੇ ਚਿਰ ਤੱਕ ਉਸ ਦੀ ਯਾਦ ਨਾ ਚੱਲੇ ਤਦ ਚਿਤ ਆਏ ਮਹਾ ਅਨੰਦਾ ਜਿਸ ਵਿੱਚ ਸਾਰੇ ਸੌ ਮਰ ਜਾਏ ਜੀਓ ਚੇਤੇ ਸ਼ਕਤੀ ਯਾਦ ਸ਼ਕਤੀ ਇੱਕ ਪਰਬਲ ਸ਼ਕਤੀ ਪਰਿਪੂਰਨ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ ਅਗਰ ਉਹ ਯਾਦ ਦਾ ਹਿੱਸਾ ਬਣੇ ਤੇ ਯਾਦ ਦਾ ਹਿੱਸਾ ਕਦੋਂ ਬਣੇਗਾ ਜਦ ਸਮਝ ਦਾ ਹਿੱਸਾ ਬਣੇ ਵਰਨਾ ਨਹੀਂ ਬਣੇਗਾ ਰੋਜ਼ ਲੋਕੀ ਕੀਰਤਨ ਕਰਦੇ ਨੇ ਸੁਣਦੇ ਨੇ ਭੁੱਲ ਜਾਂਦੇ ਨੇ ਕਥਾ ਕਰਦੇ ਨੇ ਸੁਣਦੇ ਨੇ ਭੁੱਲ ਜਾਂਦੇ ਨੇ ਪਾਠ ਕਰਦੇ ਨੇ ਗੁਰਦੁਆਰੇ ਆਉਂਦੇ ਨੇ ਮੰਦਰ ਦੇ ਚ ਆਉਂਦੇ ਨੇ ਭਗਵਾਨ ਤੇ ਭੁੱਲ ਜਾਂਦੇ ਨੇ ਜਿਹੜੇ ਨਹੀਂ ਆਉਂਦੇ ਉਹ ਵੀ ਭੁੱਲੇ ਜਿਹੜੇ ਆਉਂਦੇ ਨੇ ਉਹਨਾਂ ਨੂੰ ਵੀ ਭੁੱਲੇ ਕਾਰਨ ਜਿਨਨੇ ਚਿਰ ਤੱਕ ਸਮਝ ਪ੍ਰਭਾਵਤ ਨਹੀਂ ਤੇ ਸਮਝ ਦੇ ਚ ਨਹੀਂ ਆਉਂਦਾ ਕੋਈ ਯਾਦ ਦਾ ਹਿੱਸਾ ਨਹੀਂ ਬਣ ਸਕਦਾ ਤੇ ਮੈਂ ਫਿਰ ਅਰਜ਼ ਕਰਦੇ ਆਂ ਉਹ ਸਮਝ ਵਿੱਚ ਆ ਜਾਂਦਾ ਨਹੀਂ ਸਮਝ ਸਮਝ ਕੇ ਇਹ ਸਮਝ ਆ ਜਾਂਦੀ ਏ हे ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ ਪਰ ਮੈਂ ਤੈਨੂੰ ਯਾਦ ਤੇ ਕਰ ਸਕਦਾ ਇਸ ਦੇ ਉੱਤੇ ਇੱਕ ਛੋਟਾ ਜਿਹਾ ਉਦਾਹਰਣ ਮੈਨੂੰ ਚੇਤੇ ਆਇਆ ਇਹ ਥਿੰਦੀ ਗੱਲ ਹੈ ਸਾਗਰ ਤੱਟ ਤੇ ਇੱਕ 5 ਸਾਲ ਸਾਢੇ 4 ਸਾਲ ਦਾ ਬੱਚਾ ਜ਼ਾਰੂ-ਜ਼ਾਰ ਰੋ ਰਿਹਾ ਉਸ ਵਕਤ ਦਾ ਇੱਕ ਮਹਾਨ ਸੰਤ ਸੋਕਰਤ ਕਹਿ ਲਦਾ ਹੋਇਆ ਉੱਥੇ ਆਇਆ ਹੈ ਦੇਖਦਾ ਹੈ ਬੱਚਾ ਰੋ ਰਿਹਾ ਹੈ ਕੋਲ ਆਇਆ ਸਿਰ ਤੇ ਹੱਥ ਰੱਖੇ ਅਥੇ ਬੈਠੇ ਕਿਉਂ ਰੋ ਰਹੇ ਹੈ ਉਹਦੇ ਹੱਥ ਵਿੱਚ ਪਿਆਲਾ ਸੀ ਪਿਆਲਾ ਕਿੰਨਾ ਕਬਾਬਾ ਇਹ ਸਾਗਰ ਜਿਹੜਾ ਨਾ ਮੈਂ ਪਿਆਲੇ 'ਚ ਭਰਨਾ ਚਾਹਾਂ ਇਹ ਸਾਗਰ ਮੇਰੇ ਪਿਆਲੇ 'ਚ ਆਣਾ ਚਾਹੀਦਾ ਪਰ ਕਰਾਂ ਕਿ ਮੈਂ ਕਾਫੀ ਦੇਰ ਦਾ ਥੱਕ ਗਿਆ। ਇਹ ਸਾਗਰ ਮੇਰੇ ਪਿਆਲੇ ਚ ਨਹੀਂ ਆਉਂਦਾ। ਕਹਿੰਨੇ ਬੱਚੇ ਦੀ ਇਹ ਗੱਲ ਸੁਣ ਕੇ ਸੁਕਰਾਤ ਦੀ ਵੀ ਚੀਖ ਨਿਕਲ ਗਈ, ਰੋਣ ਲੱਗ ਪਿਆ। ਫਿਰ ਬੱਚਾ ਕਹਿਣ ਲੱਗਾ, "ਬਾਬਾ, ਤੂੰ ਤੇ ਸੰਤ ਹੈਂ, ਫਕੀਰ ਹੈਂ, ਤੂੰ ਵੀ ਮੇਰੀ ਤਰ੍ਹਾਂ ਰੋਣ ਲੱਗ ਪਿਆ।" "ਤੇਰਾ ਪਿਆਲਾ ਕਿੱਥੇ ਹੈ? ਤੂੰ ਕਿਉਂ ਰੋਣ ਲੱਗ ਪਿਆ? ਤੇਰਾ ਪਿਆਲਾ ਕਿੱਥੇ ਹੈ?" ਬੱਚੇ ਦੀ ਸਮਝ ਵਿੱਚ ਵੀ ਆ ਗਿਆ ਰੋਣਾ ਸਮਝਦੇ ਚੰਦਾ ਹੈ ਹਾਸਾ ਸਮਝਦੇ ਚੰਦਾ ਹੈ ਮਨੁੱਖ ਜਨਮ ਤੋਂ ਜੋ ਲੈ ਕੇ ਆਉਂਦਾ ਹੈ ਸੰਸਾਰ ਦੇ ਵਿੱਚ ਹਾਸਾ ਤੇ ਰੋਣਾ ਬਾਕੀ ਭਾਸ਼ਾ ਮਾਂ ਤੋਂ ਸਿੱਖਦਾ ਹੈ ਸਮਾਜ ਤੋਂ ਸਿੱਖਦਾ ਹੈ ਕੋਈ ਮਨੁੱਖ ਭਾਸ਼ਾ ਲੈ ਕੇ ਨਹੀਂ ਆਉਂਦਾ ਇੱਕ ਬੰਗਾਲੀ ਮਾਂ ਦਾ ਬੱਚਾ ਜੋ ਉਸ ਦੀ ਗੋਦ ਵਿੱਚ ਹੈ ਪੰਜਾਬੀ ਮਾਂ ਦੀ ਗੋਦ ਵਿੱਚ ਦੇ ਦਿੱਤਾ ਜਾਏ ਪੰਜਾਬੀ ਬੋਲੇਗਾ ਬੰਗਾਲੀ ਨਹੀਂ ਬੋਲੇਗਾ ਕਿ ইরਾਨੀ ਮੰਗਦਾ ਬੱਚਾ ਗੁਜਰਾਤੀ ਮੰਗਦੀ ਗੋਦ ਇਹ ਦੇ ਦਿੱਤਾ ਜਾਏ ਯਕੀਨ ਜਾਨੋ ਪਰਸ਼ੀਅਨ ਨਹੀਂ ਬੋਲੇਗਾ ਗੁਜਰਾਤੀ ਬੋਲੇਗਾ ਕਿ ਬਾਦ ਵਿੱਚ ਮਿਲਦੀ ਬਾਸ਼ ਸਮਾਜ ਤਾਂ ਮਿਲਦੀ ਹੈ ਸੰਸਕਾਰਾਂ ਦੇ ਤੇ ਹਸਣਾ ਤੇ ਰੋਣਾ ਔਰ ਇਹ ਸਾਰੀ ਦੁਨੀਆ ਦਾ ਸਾਂਝਾ ਜਦ ਕੋਈ ਹੱਸ ਰਿਹਾ ਹੋਵੇ ਅਸੀਂ ਇਸ ਤਰ੍ਹਾਂ ਨਹੀਂ ਆਖਦੇ ਕਿ ਹਿੰਦੀ ਦੇ ਵਿੱਚ ਹੱਸਦਾ ਪਿਆ ਐ ਸਿੰਧੀ ਦੇ ਵਿੱਚ ਹੱਸਦਾ ਪਿਆ ਇੰਗਲਿਸ਼ ਦੇ ਵਿੱਚ ਹੱਸ ਰਿਹਾ ਜਾਂ ਜਰਮਨ ਦੇ ਵਿੱਚ ਹੱਸ ਰਿਹਾ ਪੰਜਾਬੀ ਦੇ ਚ ਹੱਸ ਰਿਹਾ ਹੈ ਜਾਂ ਬੰਗਾਲੀ ਦੇ ਚ ਹੱਸ ਰਿਹਾ ਹੈ ਹੱਸ ਰਿਹਾ ਹੈ ਆਸਾ ਸਾਂਝਾ ਹੈ ਸਾਰੀ ਦੁਨੀਆ ਦਾ ਸਾਂਝਾ ਹੈ ਇੱਕਦਮ ਸਮਝ ਦੇ ਚ ਆ ਜਾਂਦਾ ਹੈ ਰੋਣਾ ਵੀ ਸਾਂਝਾ ਹੈ ਕੋਈ ਰੋ ਰਿਹਾ ਹੋਵੇ ਕਈ ਥੋੜੀ ਆਖਦੇ ਆ ਗੁਜਰਾਤੀ ਦੇ ਚ ਰੋ ਰਿਹਾ ਹੈ ਮਰਾਠੀ ਦੇ ਚ ਰੋ ਰਿਹਾ ਹੈ ਹਿੰਦੀ ਦੇ ਚ ਰੋ ਰਿਹਾ ਹੈ ਜਾਂ ਸੰਸਕ੍ਰਿਤ ਦੇ ਚ ਰੋ ਰਿਹਾ ਹੈ ਇੰਗਲਿਸ਼ ਦੇ ਚ ਰੋ ਰਿਹਾ ਰੋਣਾ ਇੱਕਦਮ ਸਮਝ ਦੇ ਚ ਆਉਂਦਾ ਹੈ ਆਸਾ ਇੱਕਦਮ ਸਮਝ ਦੇ ਚ ਆਉਂਦਾ ਹੈ ਬੱਚਾ ਵੀ ਸਮਝ ਗਿਆ ਬਾਬਾ ਰੋ ਪਿਆ ਫਕੀਰ ਤੇ ਰੋ ਰਿਹਾ ਬਾਬਾ ਤੇਰਾ ਪਿਆਲਾ ਕਿੱਥੇ ਹੈ ਮੇਰਾ ਪਿਆਲਾ ਵੀ ਮੇਰੇ ਕੋਲ ਹੈ ਐ ਮੇਰੇ ਬੇਟੇ ਤੂੰ ਸਾਗਰ ਨੂੰ ਪਿਆਲੇ 'ਚ ਭਰਨਾ ਚਾਹੁੰਦਾ ਹੈ ਮੈਂ ਪੂਰੇ ਦੇ ਪੂਰੇ ਪਰਮਾਤਮਾ ਨੂੰ ਖੁਦਾ ਨੂੰ ਆਪਣੇ ਦਿਮਾਗ ਵਿੱਚ ਭਰਨਾ ਚਾਹੁੰਦਾ ਜਾਣਨਾ ਚਾਹੁੰਦਾ ਪਰ ਤੈਥੋਂ ਮੈਨੂੰ ਸਿੱਖਿਆ ਮਿਲ ਗਈ ਹੈ ਬੜਾ ਗਿਆਨ ਮਿਲ ਗਿਆ ਸਾਗਰ ਪਿਆਲੇ 'ਚ ਨਹੀਂ ਆਵੇ ਸਾਰੇ ਦਾ ਸਾਰਾ ਖੁਦਾ ਮੇਰੇ ਦਿਮਾਗ ਵਿੱਚ ਨਹੀਂ ਆ ਸਕਦਾ ਤੈਨੂੰ ਮੈਨੂੰ ਸਿੱਖਿਆ ਮਿਲ ਗਈ ਹੈ ਸਾਗਰ ਪਿਆਲੇ ਵਿੱਚ ਨਹੀਂ ਆਵੇਗਾ ਬੱਚੇ ਨੇ ਵੀ ਇਹ ਬੋਲ ਸੁਣ ਲੈ ਸਾਗਰ ਪਿਆਲੇ ਵਿੱਚ ਨਹੀਂ ਆਵੇਗਾ ਬਿਲਕੁਲ ਕੰਡੇ ਤੇ ਚਲਾ ਗਿਆ ਸਮੁੰਦਰ ਦੇ ਪਰ ਪਿਆਲਾ ਸਮੁੰਦਰ ਦੇ ਛੱਡ ਦਿੱਤਾ ਆਖਿਆ ਇਹ ਸਾਗਰ ਜੇ ਤੂੰ ਮੇਰੇ ਪਿਆਲੇ ਵਿੱਚ ਨਹੀਂ ਆਂਦਾ ਤੇ ਚਲੋ ਨਾ ਸਹੀ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਹੈ ਕਹਿੰਦੇ ਨੇ ਇਹ 80 ਸਾਲ ਦਾ ਬੁੱਢਾ ਫਕੀਰ ਉਸ ਬੱਚੇ ਦੇ ਪੈਰੀਂ ਲੇ ਗਿਆ ਸਜਦਾ ਕੀਤਾ ਹੈ اے خدا ਤੂੰ ਤੇ ਸਾਰੇ ਦਾ ਸਾਰਾ ਮੇਰੇ ਵਿੱਚ ਨਹੀਂ ਪ੍ਰਗਟ ਹੋ ਸਕਦਾ ਮੈਂ ਸਾਰੇ ਦਾ ਸਾਰਾ ਤੇਰੇ ਵਿੱਚ ਲੈ ਨਾ ਸਕਦਾ ਸਮਝ ਆ ਗਈ ਮੈਨੂੰ ਸੂਰਜ ਦੀ ਕਿਰਨ ਮੇਰੇ ਘਰ ਆ ਸਕਦੀ ਹੈ ਉਸ ਦੀ ਰੋਸ਼ਨੀ ਮੇਰੇ ਘਰ ਆ ਸਕਦੀ ਹੈ ਕਿ ਜੇ ਮੈਂ ਜ਼ਿੱਦ ਕਰਾਂ ਨਹੀਂ ਇਹ ਸਾਰਾ ਸੂਰਜ ਮੇਰੇ ਘਰ ਆਵੇ ਮੇਰੇ ਕਮਰੇ 'ਚ ਮੇਰੇ ਨਾਲ ਬੈਠੇ ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਇਹ ਸੂਰਜ ਸਾਰੀ ਧਰਤੀ ਦੇ ਉੱਤੇ ਵੀ ਜਿਸ ਨੂੰ ਥਾਂ ਕੋਈ ਨਹੀਂ ਤੇਰੇ ਕਮਰੇ 'ਚ ਥਾਂ ਮਿਲੇਗੀ ਤੇਰੇ ਕੋਲ ਥਾਂ ਮਿਲੇਗੀ ਪਰ ਆ ਸਕਦਾ ਹੈ ਉਹਦੀ ਕਿਰਨ ਆ ਸਕਦੀ ਹੈ ਉਹਦੀ ਰੋਸ਼ਨੀ ਆ ਸਕਦੀ ਹੈ ਪਰਮਾਤਮਾ ਦੇ ਗੁਣ ਆ ਸਕਦੇ ਨੇ ਪਰਮਾਤਮਾ ਦਾ ਆਨੰਦ ਆ ਸਕਦਾ ਹੈ ਪਰਮਾਤਮਾ ਦੀ ਚੇਤਨਾ ਅੰਦਰ ਪ੍ਰਗਟ ਹੋ ਸਕਦੀ ਹੈ ਵੀਰੋ ਅੱਜ ਦੀ ਕਥਾ ਜੇ ਸੰਤ ਮਸਕੀਨ ਦੀ ਦੱਸਦੇ ਪਏ ਨੇ ਨਾ ਚੋਰ ਡਾਕੂ ਲੁੱਟੇਰੇ ਜਿਹੜੇ ਹੁਕਮਰਾਨ ਆ ਉਹਨਾਂ ਦੇ ਬਾਰੇ ਕਿ ਕਦੀ ਵੀ ਨਹੀਂ ਮੁर्ख ਚਾਉਂਦੇ ਕਿ ਮੁਲਖ ਤਰੱਕੀ ਦੀ ਤਰਫ ਜਾਵੇ ਕਿਉਂ ਕਿ ਇਹਨਾਂ ਦੇ ਆਪਣੇ ਢਿੱਡ ਨਹੀਂ ਭਰਦੇ ਇਹਨਾਂ ਦੀ ਕੋਸ਼ਿਸ਼ ਸਿਰਫ ਇਹ ਹੀ ਹੈ ਕਿ ਮੁਲਖ ਨੂੰ ਲੁੱਟ ਕੇ ਖਾ ਜਾਣ ਆਪਣਾ ਬੈਂਕ ਬੈਲੈਂਸ ਬਣਾਣਾ ਤੇ ਜਿਹੜੇ ਅੱਜ ਦੇ ਹੁਕਮਰਾਨ ਹੈ ਜਿਹੜੀ ਧਨ ਦੌਲਤ ਇਕੱਠੀ ਕਰਦੇ ਪਏ ਆ ਲੋਕਾਂ ਦਾ ਸਕੂਨ ਚੈਨ ਬਰਬਾਦ ਕਰਕੇ ਤੇ ਮਤ ਸੋਚਣ ਕਿ ਇਹਨਾਂ ਨੂੰ ਵੀ ਸਕੂਨ ਚੈਨ ਮਿਲੇਗਾ ਨਹੀਂ ਵੀਰੋ ਜਦੋਂ ਤੁਸੀਂ ਦੂਸਰਾਂ ਨੂੰ ਦੁੱਖ ਤਕਲੀਫ ਪਰੇਸ਼ਾਨੀ ਦੇਖ ਕੇ ਤੇ ਖੁਦ ਸਕੂਨ ਲੱਭਦੇ ਹੋ ਨਾ ਤੋ ਕਦੀ ਵੀ ਨਹੀਂ ਤੁਹਾਨੂੰ ਮਿਲਦਾ ਦੇ ਸੰਤ ਮਸਕੀਨ ਜੀ ਦੱਸਦੇ ਨੇ ਕਿ ਕਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਕੋਈ ਵੀ ਕੀਮਤੀ ਚੀਜ਼ ਮਿਲਦੀ ਸੀ ਤੇ ਉਹ ਦਾਨ ਕਰ ਦਿੰਦੇ ਸੀ ਆਪਣੀ ਰਾਇਆ ਦਾ ਖਿਆਲ ਰੱਖਦੇ ਸੀ ਤੇ ਅੱਜ ਵੀ ਦੀਰਵੀਰੋ ਦੇਖੋ ਕਿ ਸੰਤ ਜਿਹੜੇ ਮਹਾਰਾਜਾ ਰਣਜੀਤ ਸਿੰਘ ਹੈ ਉਹਨਾਂ ਨੂੰ ਲੋਕ ਚੰਗੇ ਲਫ਼ਜ਼ਾਂ ਨਾਲ ਯਾਦ ਕਰਦੇ ਆ ਅਸ਼ੀਸ਼ਤੀ ਦੇ ਵਿੱਚ ਅੱਜ ਵੀ ਉਹਨਾਂ ਦਾ ਨਾਮ ਹੈ ਲੇਕਿਨ ਜਿਹੜੇ ਏ ਲੋਕਾਂ ਦਾ ਖੂਨ ਪੀ ਕੇ ਪੈਸਾ ਇਕੱਠਾ ਕਰਦੇ ਦੁੱਖ ਤਕਲੀਫ ਦੇ ਕੇ ਆਪਣਾ ਆਪ ਜਿਹੜਾ ਢਿੱਡ ਭਰਦੇ ਆਪਣੀ ਦੌਲਤ ਇਕੱਠੀ ਕਰਦੇ ਆ ਉਹਨਾਂ ਨੂੰ ਕਦੀ ਵੀ ਸਕੂਨ ਨਹੀਂ ਮਿਲ ਸਕਦਾ ਇਸ ਕਰਕੇ ਵੀਰੋ ਅੱਲਾ ਪਾਕ ਦੀ ਜ਼ਾਤ ਵਾਹਿਗੁਰੂ ਤੋਂ ਡਰਨਾ ਚਾਹੀਦਾ ਤੇ عوام ਦਾ ਖਿਆਲ ਕਰਨਾ ਚਾਹੀਦਾ ਅਗਰ ਅੱਲਾ ਪਾਕ ਜ਼ਾਤ ਨੇ ਤੁਹਾਨੂੰ ਕੋਈ ਜ਼ਿੰਮੇਵਾਰੀ ਦਿੱਤੀ ਹੈ ਤੇ ਇਹ ਜ਼ਿੰਮੇਵਾਰੀ ਤੁਹਾਨੂੰ ਪੁੱਛ ਵੀ ਹੋਣੀ ਹੈ ਤੇ ਅਗਰ ਤੁਸੀਂ ਚੰਗੇ ਕੰਮ ਕਰੋਗੇ ਤੇ ਤੁਹਾਡੀ ਬਚਤ ਹੋ ਜਾਏਗੀ ਤੇ ਅਗਰ ਬੁਰੇ ਕੰਮ ਕਰੋਗੇ ਤੇ ਤੁਹਾਡੇ ਵਾਸਤੇ ਉਜਾਬ ਬਣ ਜਾਏਗਾ ਬਾਕੀ ਤੁਹਾਡਾ ਇਸ ਕਹਾਣੀ ਦੇ ਬਾਰੇ ਕੀ ਖਿਆਲ ਹੈ ਕਮੈਂਟਸ ਕਰਕੇ ਆਪਣੀ رائے ਦਾ ਇਜ਼ਹਾਰ لازمی ਕਰਿਓ ਤੇ ਆਪਣਾ ਰਖੋ ਤੇ ਸਾਰਾ ਖਿਆਲ ਰੱਬ ਰੱਖਾ